ਪ੍ਰਭੂ ਯੀਸ਼ੂ ਮਸੀਹ ਦੇ ਮਿੱਠੇ ਤੇ ਪਿਆਰੇ ਨਾਮ ਵਿੱਚ ਜੈ ਮਸੀਹ ਦੀ। ਅੱਜ ਦਾ ਵਿਸ਼ਾ ਹੈ ਤਗੜਾ ਸੂਰਮਾ। ਜਦੋਂ ਅਸੀਂ ਨਿਆਈਆਂ ਦੀ ਪੁਸਤਕ ਉਸ ਦਾ 6 ਬਾਬ 12 ਆਇਤ ਪੜ੍ਹਦੇ ਹਾਂ ਤਾਂ ਉੱਥੇ ਲਿਖਿਆ ਹੈ, ਸੋ ਯਹੋਵਾ ਦੇ ਦੂਤ ਨੇ ਉਸ ਨੂੰ ਦਰਸ਼ਨ ਦਿੱਤਾ ਤੇ ਉਸ ਨੂੰ ਆਖਿਆ, ਹੇ ਤਗੜੇ ਸੂਰਬੀਰ, ਯਹੋਵਾ ਤੇਰੇ ਨਾਲ ਹੈ। ਨਿਆਈਆਂ ਦੀ ਪੁਸਤਕ ਅਤੇ ਇਸ ਦਾ ਹਰ ਇੱਕ ਵਚਨ ਅੱਜ ਕੱਲ੍ਹ ਦੀ ਪੀੜ੍ਹੀ ਤੇ ਆਉਣ ਵਾਲੀ ਪੀੜ੍ਹੀ ਲਈ ਬੜਾ ਹੀ ਜ਼ਰੂਰੀ ਹੈ। ਮੈਂ ਇੱਕ ਹੋਰ ਸ਼ਬਦ ਇਸਤੇਮਾਲ ਕਰਾਂਗਾ ਕਿ ਇਹ ਬੜੇ ਹੀ ਖਾਸ ਤੇ ਮਹੱਤਵਪੂਰਨ ਵਚਨ ਹਨ। ਨਿਆਈਆਂ ਦੀ ਪੁਸਤਕ 17 ਬਾਬ ਉਸ ਦੀ 6 ਆਇਤ ਦੱਸਦੀ ਹੈ ਕਿ ਉਸ ਸਮੇਂ ਇਸਰਾਈਲੀਆਂ ਵਿੱਚ ਕੋਈ ਵੀ ਰਾਜਾ ਨਹੀਂ ਸੀ, ਇਸ ਲਈ ਹਰੇਕ ਮਨੁੱਖ ਦੇ ਮਨ ਵਿੱਚ ਜੋ ਆਉਂਦਾ ਸੀ ਉਹ ਹੀ ਕਰਦਾ ਸੀ। ਹਰ ਪਾਸੇ ਗੜਬੜੀ ਤੇ ਉਥਲ-ਪੁਥਲ ਸੀ। ਪਰਮੇਸ਼ਰ ਦੇ ਵਚਨ ਦੀ ਬਜਾਏ ਮਨੁੱਖ ਦੀ ਮਰਜ਼ੀ ਅਤੇ ਭਾਵਨਾਵਾਂ, ਜਿਨ੍ਹਾਂ ਨੂੰ ਅਸੀਂ ਇਮੋਸ਼ਨ ਵੀ ਕਹਿੰਦੇ ਹਾਂ, ਇਹੋ ਹੀ ਰਾਜ ਕਰ ਰਹੇ ਸਨ। ਮਿਦਿਆਨੀਆਂ ਦੇ ਰਾਜ ਵਿੱਚ ਇਸਰਾਈਲੀ ਇੱਕ ਗੁਲਾਮੀ ਅਤੇ ਦੁੱਖ ਭਰਿਆ ਜੀਵਨ ਜੀ ਰਹੇ ਸਨ, ਜਿਸ ਕਾਰਨ ਉਹਨਾਂ ਦੇ ਅੰਦਰ ਹੀਨਤਾ ਭਰ ਚੁੱਕੀ ਸੀ। ਉਸ ਸਮੇਂ ਇਸਰਾਈਲੀਆਂ ਦਾ ਅਗੁਆ ਕੋਈ ਵੀ ਨਹੀਂ ਸੀ ਅਤੇ ਲੋਕਾਂ ਨੂੰ ਇੱਕ ਰਾਹ ਵਿਖਾਉਣ ਵਾਲੇ ਦੀ ਲੋੜ ਸੀ ਜੋ ਉਹਨਾਂ ਨੂੰ ਛੁਟਕਾਰਾ ਦਿਵਾਉਂਦਾ। ਜਦੋਂ ਨਿਆਈਆਂ ਦੀ ਪੁਸਤਕ ਉਸ ਦਾ 6 ਬਾਬ 1 ਆਇਤ ਤੋਂ ਲੈ ਕੇ 7 ਆਇਤ ਤੱਕ ਅਸੀਂ ਪੜ੍ਹਦੇ ਹਾਂ ਤਾਂ ਉਸ ਜਗ੍ਹਾ ਤੇ ਮਿਲਦਾ ਹੈ ਉਹਨਾਂ ਦੇ ਹਾਲਾਤ ਕਿੰਨੇ ਬੁਰੇ ਸਨ। ਉਹ ਮਿਦਿਆਨੀਆਂ ਦੇ ਮੁਕਾਬਲੇ ਗਿਣਤੀ ਵਿੱਚ ਘੱਟ ਸਨ। ਉਹ ਇੰਨੇ ਕਮਜ਼ੋਰ ਸਨ ਕਿ ਆਪਣੇ ਘਰ ਛੱਡ ਕੇ ਗੁਫਾਵਾਂ ਵਿੱਚ ਰਹਿਣ ਲਈ ਮਜਬੂਰ ਸਨ। ਉਹਨਾਂ ਦਾ ਆਰਥਿਕ ਪੱਖ ਤਹਿਸ-ਨਹਿਸ ਹੋ ਚੁੱਕਾ ਸੀ ਤੇ ਖਾਣ ਪੀਣ ਦੀ ਵੀ ਬਹੁਤ ਤੰਗੀ ਸੀ। ਇਸੇ ਤਰ੍ਹਾਂ ਬਹੁਤ ਸਾਰੇ ਲੋਕ ਸ਼ੈਤਾਨ ਦੇ ਗੁਲਾਮ ਹਨ ਅਤੇ ਉਹ ਖੁੱਲੇ ਸੰਸਾਰ ਵਿੱਚ ਵੀ ਲੁਕ ਕੇ ਜੀ ਰਹੇ ਹਨ, ਕਿਉਂਕਿ ਸ਼ੈਤਾਨ ਨੇ ਉਹਨਾਂ ਦੀ ਜ਼ਿੰਦਗੀ ਨੂੰ ਹਰ ਪਾਸੇ ਤੋਂ ਖਤਮ ਕਰ ਦਿੱਤਾ ਹੈ। ਅਤੇ ਹਰ ਕੋਈ ਜਿਸ ਦੀ ਜ਼ਿੰਦਗੀ ਵਿੱਚ ਇਹ ਗੁਲਾਮੀ ਹੈ, ਉਸ ਨੂੰ ਇਸ ਗੁਲਾਮੀ ਤੋਂ ਆਜ਼ਾਦੀ ਲਈ ਪ੍ਰਭੂ ਯੀਸ਼ੂ ਮਸੀਹ ਦੀ ਲੋੜ ਹੈ। ਗਿਦੌਨ ਵੀ ਇਸਰਾਈਲੀਆਂ ਵਿੱਚ ਇੱਕ ਚੰਗਾ ਨਿਆਈ, ਜਿਸ ਦਾ ਮਤਲਬ ਅੱਛਾ ਫੈਸਲਾ ਕਰਨ ਵਾਲਾ ਸੀ। ਨਿਆਇਆਂ ਦੀ ਪੁਸਤਕ ਉਸ ਦਾ 6 ਬਾਬ 12 ਆਇਤ ਵਿੱਚ ਉਸ ਦੇ ਨਾਮ ਨੂੰ ਤਗੜੇ ਸੂਰਬੀਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਅਤੇ ਇਸ ਤੋਂ ਇਲਾਵਾ ਜਦੋਂ ਅਸੀਂ ਇਬਰਾਨੀਆਂ ਦੀ ਪੁਸਤਕ ਉਸ ਦਾ 11 ਬਾਬ ਉਸ ਦੀ 32 ਆਇਤ ਵਿੱਚ ਵੀ ਗਿਦੌਨ ਦਾ ਜ਼ਿਕਰ ਵੇਖਦੇ ਹਾਂ। ਉਸ ਸਮੇਂ ਇਸਰਾਈਲੀ ਮਿਦਿਆਨੀਆਂ ਦੇ ਡਰ ਅਤੇ ਖੌਫ ਵਿੱਚ ਹੀ ਜੀ ਰਹੇ ਸਨ, ਕਿਉਂਕਿ ਇਸਰਾਈਲੀ ਉਸ ਸਮੇਂ ਆਪਣੇ ਮਨ ਦੀ ਮਰਜ਼ੀ ਕਰ ਰਹੇ ਸਨ। ਉਸ ਸਮੇਂ ਖੁਦਾ ਨੇ ਕਈ ਵਾਰ ਉਹਨਾਂ ਨੂੰ ਜਿਤਾਇਆ ਵੀ, ਪਰ ਇਸਰਾਈਲੀਆਂ ਨੇ ਪਰਵਾਹ ਨਾ ਕੀਤੀ ਅਤੇ ਆਪਣੇ ਮਨ ਦੀ ਹੀ ਮਰਜ਼ੀ ਕਰਦੇ ਰਹੇ। ਨਤੀਜੇ ਵੱਲੋਂ ਮਿਦਿਆਨੀਆਂ ਦੇ ਹੱਥ ਚੜ੍ਹ ਗਏ। ਬਾਅਦ ਵਿੱਚ ਇਸਰਾਈਲੀਆਂ ਨੇ ਛੁਟਕਾਰੇ ਲਈ ਯਹੋਵਾ ਨੂੰ ਪੁਕਾਰਿਆ ਅਤੇ ਯਹੋਵਾ ਨੇ ਉਹਨਾਂ ਦੀ ਬੇਨਤੀ ਨੂੰ ਸੁਣਿਆ ਤੇ ਉਹਨਾਂ ਨੂੰ ਉੱਤਰ ਵੀ ਦਿੱਤਾ। ਖੁਦਾ ਨੇ ਪਹਿਲਾਂ ਇੱਕ ਨਬੀ ਭੇਜਿਆ, ਬਾਅਦ ਵਿੱਚ ਇੱਕ ਸਵਰਗਦੂਤ। ਜਦੋਂ ਗਿਦੌਨ ਕੋਲ ਸਵਰਗਦੂਤ ਪਹੁੰਚਿਆ ਤਾਂ ਗਿਦੌਨ ਨੇ ਇੱਕ ਕਮਜ਼ੋਰ ਮਨੁੱਖ ਦੀ ਤਰ੍ਹਾਂ ਗੱਲ ਕੀਤੀ, ਕਿਉਂਕਿ ਉਸ ਸਮੇਂ ਗਿਦੌਨ ਨਿਰਾਸ਼ ਸੀ ਤਾਂ ਉਹਨੇ ਪਰਮੇਸ਼ਵਰ ਨੂੰ ਹੀ ਦੋਸ਼ੀ ਠਹਿਰਾਉਣਾ ਸ਼ੁਰੂ ਕਰ ਦਿੱਤਾ ਤੇ ਚਮਤਕਾਰ ਦੀ ਮੰਗ ਕੀਤੀ। ਜਦੋਂ ਖੁਦਾ ਨੇ ਚਮਤਕਾਰ ਵਿਖਾਇਆ ਤਾਂ ਗਿਦੌਨ ਡਰਪੋਕ ਨਹੀਂ ਰਿਹਾ, ਪਰ ਉਹ ਇਸਰਾਈਲੀਆਂ ਨੂੰ ਛੁਡਾਉਣ ਦਾ ਕਾਰਨ ਬਣ ਗਿਆ। ਸਭ ਤੋਂ ਪਹਿਲਾਂ ਖੁਦਾ ਨੇ ਉਸ ਨੂੰ ਬਾਲ ਦੀ ਜਗਵੇਦੀ ਢਾਉਣ ਲਈ ਕਿਹਾ, ਜਿਹੜੀ ਉਸ ਦੇ ਪਿਤਾ ਨੇ ਬਣਾਈ ਸੀ। ਉਸ ਜਗਵੇਦੀ ਨੂੰ ਢਾਉਣ ਦੇ ਦੁਆਰਾ ਹੀ ਗਿਦੌਨ ਇਸਰਾਈਲੀਆਂ ਨੂੰ ਖੁਦਾ ਦੇ ਨੇੜੇ ਲਿਆ ਸਕਦਾ ਸੀ। ਸਾਨੂੰ ਆਤਮਿਕ ਤੌਰ ਤੇ ਵੀ ਆਪਣੇ ਆਪ ਨੂੰ ਸ਼ੁੱਧ ਕਰਨ, ਯਾਨੀ ਕਿ ਪਵਿੱਤਰ ਕਰਨ ਦੀ ਲੋੜ ਹੈ। ਇਸ ਤਰ੍ਹਾਂ ਅਸੀਂ ਲੋਕਾਂ ਨੂੰ ਪਰਮੇਸ਼ਵਰ ਦੇ ਨੇੜੇ ਲਿਆ ਸਕਦੇ ਹਾਂ। ਅੱਜ ਵੀ ਕਲੀਸਿਆ ਵਿੱਚ ਬਹੁਤ ਸਾਰੇ ਹਨ ਜੋ ਆਪਣੇ ਦਿਲ ਦੇ ਅੰਦਰ ਬਣੀਆਂ ਜਗਵੇਦੀਆਂ ਨੂੰ ਹਟਾ ਦਿੰਦੇ ਹਨ, ਪਰ ਢਾਉਂਦੇ ਨਹੀਂ। ਜਗਵੇਦੀਆਂ ਨੂੰ ਹਟਾਉਣਾ ਅਤੇ ਢਾਉਣਾ ਦੋਵੇਂ ਵੱਖੋ ਵੱਖ ਸ਼ਬਦ ਨੇ ਤੇ ਇਹਨਾਂ ਦਾ ਵੱਖੋ ਵੱਖ ਮਤਲਬ ਹੈ। ਹਟਾਉਣਾ ਮਤਲਬ ਹੁੰਦਾ ਵਾ ਪਾਸੇ ਕਰਨਾ ਤੇ ਢਾਉਣਾ ਮਤਲਬ ਹੈ ਖਤਮ ਕਰਨਾ ਜਾਂ ਨਾਸ਼ ਕਰਨਾ। ਅੱਜ ਕੱਲ੍ਹ ਦੀ ਕਲੀਸਿਆ ਵਿੱਚ ਬਹੁਤ ਸਾਰੇ ਵਿਸ਼ਵਾਸੀ ਹਨ, ਜਦੋਂ ਉਹਨਾਂ ਦੇ ਘਰ ਵਿਆਹ ਹੁੰਦਾ ਹੈ ਤਾਂ ਉਹ ਹਟਾਏ ਹੋਏ ਡੀਜੇ ਵਾਪਸ ਲਿਆਉਂਦੇ ਹਨ, ਹਟਾਈ ਹੋਈ ਸ਼ਰਾਬ ਵੀ ਫੇਰ ਵਾਪਸ ਲਿਆਉਂਦੇ ਹਨ, ਹਟਾਏ ਹੋਏ ਰੀਤੀ ਰਿਵਾਜ ਵੀ ਵਾਪਸ ਲਿਆਉਂਦੇ ਹਨ। ਪਰ ਖੁਦਾ ਨੇ ਉਹਨਾਂ ਨੂੰ ਹਟਾਉਣ ਲਈ ਨਹੀਂ, ਬਲਕਿ ਢਾਉਣ ਦਾ ਹੁਕਮ ਦਿੱਤਾ ਸੀ। ਜੇਕਰ ਤੁਸੀਂ ਸਮਾਜ ਵਿੱਚ ਤਬਦੀਲੀ ਲਿਆਉਣਾ ਚਾਹੁੰਦੇ ਹੋ ਤੇ ਉਹਦਾ ਇੱਕੋ ਹੀ ਇੱਕ ਖਾਸ ਤਰੀਕਾ ਹੈ, ਕਿਉਂਕਿ ਯੁੱਧ ਜਿੱਤਣ ਦੇ ਲਈ ਖੁਦਾ ਕਦੀ ਗੁਪਤ ਲੋਕਾਂ ਨੂੰ ਨਹੀਂ ਚੁਣਦਾ, ਸਗੋਂ ਗਿਦੌਨ ਵਰਗੇ ਲੋਕਾਂ ਨੂੰ ਚੁਣਦਾ ਹੈ ਜੋ ਬਿਨਾਂ ਨਤੀਜੇ ਦੀ ਪਰਵਾਹ ਕੀਤੇ ਅੱਗੇ ਵਧਦੇ ਹਨ। ਵਚਨ ਦੱਸਦਾ ਹੈ ਕਿ ਉਹਨੇ 300 ਲੋਕਾਂ ਨਾਲ ਮਸਾਲ ਅਤੇ ਤੁਰੀਆਂ ਦੇ ਨਾਲ ਹੀ ਆਪਣੇ ਵੈਰੀਆਂ ਨੂੰ ਖਤਮ ਕੀਤਾ ਤੇ ਜਿੱਤ ਪ੍ਰਾਪਤ ਕੀਤੀ। ਅਤੇ ਜਿਨ੍ਹਾਂ ਨੂੰ ਖੁਦਾ ਨੇ ਬੁਲਾਇਆ ਅਤੇ ਜਿਨ੍ਹਾਂ ਦੇ ਜੀਵਨ ਦੇ ਵਿੱਚ ਚਮਤਕਾਰ ਕੀਤਾ, ਉਹਨਾਂ ਨੂੰ ਬਿਨਾਂ ਸ਼ੱਕ ਕੀਤੇ ਗਿਦੌਨ ਵਾਂਗ ਅੱਗੇ ਵਧਣਾ ਚਾਹੀਦਾ ਹੈ ਅਤੇ ਆਪਣੇ ਦਿਲ ਵਿੱਚ ਬਣੀਆਂ ਹੋਈਆਂ ਸ਼ੈਤਾਨ ਦੀ ਹਰ ਤਰ੍ਹਾਂ ਦੀ ਜਗਵੇਦੀ ਨੂੰ ਢਾਹ ਸੁੱਟਣਾ ਹੈ, ਭਾਵੇਂ ਉਹ ਕਿੰਨੀ ਵੀ ਪੁਰਾਣੀ ਹੋਵੇ, ਭਾਵੇਂ ਕਿੰਨੀ ਹੀ ਮਜ਼ਬੂਤੀ ਨਾਲ ਕਿਸੇ ਹੋਰ ਦੇ ਦੁਆਰਾ ਤੁਹਾਡੇ ਦਿਲ ਵਿੱਚ ਬਣਾਈ ਹੋਵੇ। ਗਿਦੌਨ ਨੇ ਉਹ ਕੀਤਾ, ਇਸ ਲਈ ਗਿਦੌਨ ਦਾ ਨਾਮ bible ਦੇ ਵਿੱਚ ਦਰਜ ਹੈ। ਇਸ ਲਈ ਆਓ ਪ੍ਰਭੂ ਯੀਸ਼ੂ ਮਸੀਹ ਦੇ ਅੱਗੇ ਦੁਹਾਈ ਦਈਏ। ਉਹ ਤੁਹਾਡੇ ਵੈਰੀਆਂ ਤੋਂ ਤੁਹਾਨੂੰ ਛੁਟਕਾਰਾ ਦੇਵੇਗਾ। ਉਹ ਤੁਹਾਨੂੰ ਡਰ ਦੀਆਂ ਗੁਫਾਵਾਂ ਚੋਂ ਬਾਹਰ ਲਿਆਏਗਾ। ਉਹ ਦਲੇਰੀ ਵਾਲਾ ਆਤਮਾ ਦੇਵੇਗਾ। ਜੇ ਤੁਸੀਂ ਬੀਜੋਗੇ ਤੇ ਕੱਟੋਗੇ ਵੀ, ਉਸ ਨੂੰ ਕੋਈ ਨਾਸ਼ ਨਹੀਂ ਕਰ ਪਾਏਗਾ। ਤੁਸੀਂ ਆਪਣੇ ਨਾਲ ਨਾਲ ਲੋਕਾਂ ਦੇ ਵੀ ਛੁਟਕਾਰੇ ਦਾ ਕਾਰਨ ਹੋਵੋਗੇ। ਇਸ ਲਈ ਪਰਮੇਸ਼ਰ ਕੋਲ ਆਈਏ ਅਤੇ ਜੀਵਨ ਦੀ ਪੁਸਤਕ ਵਿੱਚ ਆਪਣਾ ਨਾਂ ਦਰਜ ਕਰਾਈਏ। ਇੰਨਾ ਹੀ ਕਹਿੰਦੇ ਹੋਏ ਸਾਰਿਆਂ ਨੂੰ ਜੈ ਮਸੀਹ ਦੀ।